ਗੁਰਦੁਆਰਾ ਸਾਹਿਬ ਦੇ ਵਿੱਚ ਤਾਇਨਾਤ ਇੱਕ ਗ੍ਰੰਥੀ ਸਿੰਘ ਵੱਲੋਂ ਮੱਥਾ ਟੇਕਣ ਆਈਆਂ ਦੋ ਛੋਟੀਆਂ ਨਾਬਾਲਿਗ ਬੱਚੀਆਂ ਦੇ ਨਾਲ ਘਿਨਾਉਣੀ ਹਰਕਤ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਜਲਾਲਾਬਾਦ ਦੇ ਪਿੰਡ ਚੱਕ ਜਮਾਲਪੁਰ ਛੋਟਾ ਪੰਜੇਕੇ ਦੇ ਵਿੱਚ, ਜਿੱਥੇ ਕਿ ਦੱਸਿਆ ਜਾ ਰਿਹਾ ਹੈ ਕਿ ਲਗਭਗ ਛੇ ਦਿਨ ਪਹਿਲਾਂ ਪਿੰਡ ਦੀਆਂ ਦੋ ਮਾਸੂਮ ਬੱਚੀਆਂ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਦੇ ਲਈ ਸ਼ਾਮ ਨੂੰ ਗਈਆਂ ਸੀ, ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਵੱਲੋਂ ਉਹਨਾਂ ਨਾਲ ਘਿਨਾਉਣੀ ਹਰਕਤ ਨੂੰ ਅੰਜਾਮ ਦਿੱਤਾ ਗਿਆ ਤੇ ਬੱਚੀਆਂ ਵੱਲੋਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਜਾਣਕਾਰੀ ਦਿੱਤੇ ਜਾਣ ਤੋਂ ਬਾਅਦ ਪਰਿਵਾਰ ਵੱਲੋਂ ਕਾਰਵਾਈ ਦੀ ਮੰਗ ਨੂੰ ਲੈ ਕੇ ਥਾਣਾ ਅਮੀਰ ਖਾਸ ਦੇ ਵਿੱਚ ਲਿਖਤੀ ਸ਼ਿਕਾਇਤ ਵੀ ਦਿੱਤੀ ਗਈ, ਲੇਕਿਨ ਪੁਲਿਸ ਵੱਲੋਂ ਕੋਈ ਕਾਰਵਾਈ ਅਜੇ ਤੱਕ ਅਮਲ ਵਿੱਚ ਨਹੀਂ ਲਿਆਂਦੀ ਗਈ। ਇਸ ਦੇ ਰੋਸ ਦੇ ਵਜੋਂ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਪਿੰਡ ਨੇ ਪੰਚਾਇਤ ਇਕੱਠੀ ਕਰਕੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਗ੍ਰੰਥੀ ਸਿੰਘ ਦੇ ਖਿਲਾਫ ਪੁਲਿਸ ਨੇ ਕੋਈ ਕਾਰਵਾਈ ਨਾ ਕੀਤੀ ਤਾਂ ਸੋਮਵਾਰ ਨੂੰ ਚੱਕਾ ਜਾਮ ਕਰਕੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾਏਗੀ।
ਅਸੀਂ ਇਹ ਕਹਿਣਾ ਚਾਹੁੰਦੇ, ਸਾਡੇ ਬੱਚੇ ਮਤਲਬ ਗੁਰੂ ਘਰ ਸ਼ਾਂਤੀ ਵਾਸਤੇ ਪੜ੍ਹਨ ਜਾਂਦੇ ਨੇ, ਸਵੇਰੇ ਸ਼ਾਮ ਜਾਂਦੇ ਨੇ, ਠੀਕ ਹੈ ਵੀ ਅਸੀਂ ਸਾਡਾ ਸਾਰਾ ਪਰਿਵਾਰ ਵੀ ਜਾਂਦਾ ਹੈ ਗੁਰੂ ਘਰ ਅਤੇ ਪਰ ਜੋ ਇਸ ਦਰਿੰਦੇ ਪਾਪੀ ਨੇ ਗੁਰੂ ਘਰ ਜਾ ਕੇ ਸਾਡੀਆਂ ਬੱਚੀਆਂ ਨਾਲ ਜੋ ਹਰਕਤ ਕੀਤੀ ਹੈ, ਅਸੀਂ ਚਾਹੁੰਦੇ ਹਾਂ ਕਿ ਉਸ ਦਰਿੰਦੇ ਨੂੰ ਸਜ਼ਾ ਮਿਲੇ।
ਅੱਜ ਕਿੰਨੇ ਦਿਨ ਹੋ ਗਏ ਇਸ ਘਟਨਾ ਵਾਪਰੀ ਨੂੰ?
ਅੱਜ ਛੇ ਸੱਤ ਦਿਨ ਹੋ ਗਏ ਨੇ ਇਸ ਘਟਨਾ ਨੂੰ।
ਪੁਲਿਸ ਨੇ ਅਜੇ ਤੱਕ ਕਿਉਂ ਨਹੀਂ ਕਾਰਵਾਈ ਕੀਤੀ?
ਅਜੇ ਤੱਕ ਤਾਂ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਜੇਕਰ ਉਹ ਕੋਈ ਕਾਰਵਾਈ ਨਹੀਂ ਕਰਦੇ ਜਾਂ ਸ਼ਾਮ ਤੱਕ ਉਹ ਦਰਿੰਦੇ ਨੂੰ ਨਹੀਂ ਫੜਦੇ, ਤਾਂ ਅਸੀਂ ਆਪਣਾ ਐਕਸ਼ਨ ਲਵਾਂਗੇ, ਕੋਈ ਧਰਨਾ ਲਾਵਾਂਗੇ।
ਬੇਟੇ,
ਇਹ ਜੋ ਘਟਨਾ ਵਾਪਰੀ ਹੈ ਬੜੀ ਮੰਦਭਾਗੀ ਹੈ, ਕਿਉਂਕਿ ਸਿੱਖ ਕੌਮ ਦੇ ਵਿੱਚ ਇਹੋ ਜਿਹਾ ਕਾਰਜ ਖਾਸ ਕਰਕੇ ਕਿਉਂਕਿ ਗ੍ਰੰਥੀ ਸਿੰਘ ਜੋ ਉਹਨਾਂ ਵਾਸਤੇ ਕਰਨਾ ਇਹ ਬਹੁਤ ਜ਼ਿਆਦਾ ਮਾੜੀ ਗੱਲ ਹੈ। ਸਾਨੂੰ ਬੜਾ ਇਸ ਗੱਲ ਦਾ ਦੁੱਖ ਹੋਇਆ ਹੈ। ਤੇ ਬਾਕੀ ਜੋ ਵੀ ਕਾਰਵਾਈ ਪਿੰਡ ਵਾਲਿਆਂ ਨੇ ਕਰਾਉਣੀ ਹੋਵੇ, ਇਹਨਾਂ ਦਾ ਸਾਥ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਏਰੀਏ ਦੇ ਮੈਂਬਰ ਦਰਸ਼ਨ ਸਿੰਘ ਜੀ ਮੋਠਾਂ ਵਾਲੀ ਹੈ। ਹੋਰ ਵੀ ਅਕਾਲ ਤਖਤ ਵੱਲੋਂ ਜੋ ਵੀ ਸੇਵਾ ਲੱਗੇਗੀ, ਅਸੀਂ ਸਾਰੇ ਜਿਹੜੇ ਆ ਉਹ ਸੇਵਾਵਾਂ ਜ਼ਰੂਰ ਨਿਭਾਵਾਂਗੇ ਤੇ ਉਹਨਾਂ ਨੂੰ ਵੱਧ ਤੋਂ ਵੱਧ ਜਿੰਨੇ ਇਹ ਮੰਦਭਾਗੀ ਕਾਰਵਾਈ ਗ੍ਰੰਥੀ ਨੇ ਕੀਤੀ ਹੈ, ਉਹਨੂੰ ਸਜ਼ਾ ਜਿਹੜੀ ਆ ਦਿਵਾਉਣ ਦੇ ਵਿੱਚ ਸਾਡਾ ਵੀ ਪੂਰਾ ਸਹਿਯੋਗ ਰਹੇਗਾ ਜੀ।
ਜੋ ਇਹ ਘਟਨਾ ਘਟੀ ਹੈ, ਬਹੁਤ ਹੀ ਮਾੜੀ ਨਿੰਦਣਯੋਗ ਘਟਨਾ ਹੈ। ਸਾਨੂੰ ਤਾਂ ਆਪ ਇਹ ਘਟਨਾ ਬਾਰੇ ਕਿਸੇ ਕੋਲ ਗੱਲ ਕਰਨ ਲੱਗਿਆ ਵੀ ਸ਼ਰਮ ਆਉਂਦੀ ਏ, ਪਰ ਲੋਕਾਂ ਦੀਆਂ ਗੱਲਾਂ ਸੁਣਦੇ ਪਏ ਹਾਂ। ਬਹੁਤ ਹੀ ਮਾੜੀ ਘਟਨਾ ਹੋਈ ਹੈ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਸਾਰੇ ਨਗਰ ਨੂੰ ਵੀ ਆਪਾਂ ਸਾਰਾ ਨਗਰ ਇਕਜੁੱਟ ਹੋ ਕੇ ਇਸ ਦੋਸ਼ੀ ਨੂੰ ਵੱਧ ਤੋਂ ਵੱਧ ਕਾਨੂੰਨੀ ਸਜ਼ਾ ਦਵਾਈਏ ਤੇ ਇਹਨੂੰ ਫੜਾ ਕੇ ਸਾਰੇ ਹੀ ਖਿਆਲ ਰੱਖਣ, ਕਿਤੇ ਵੀ ਪਤਾ ਲੱਗਦਾ ਹੈ ਤੇ ਇਹਨੂੰ ਫੜਾ ਕੇ ਪੁਲਿਸ ਨੂੰ ਦੱਸੋ ਤੇ ਇਹਦੀ ਅਰੈਸਟ ਪਵਾਓ।
ਕਹਿੰਦੇ ਨੇ ਪੁਲਿਸ ਨੂੰ ਐਸਐਸਪੀ ਨੂੰ ਮਿਲ ਚੁੱਕੇ ਨੇ, ਹਫਤਾ ਹੋ ਗਿਆ, ਪੁਲਿਸ ਕੁਝ ਕਾਰਵਾਈ ਨਹੀਂ ਕਰਦੀ ਪਈ। ਉਹਦੇ ਪ੍ਰਤੀ ਕੀ ਕਹੋਗੇ ਪੁਲਿਸ ਦੀ ਕਾਰਵਾਈ ਨੂੰ ਲੈ ਕੇ?
ਸਰ, ਮੈਂ ਤਾਂ ਅੱਜ ਹੀ ਆਇਆ ਚੰਡੀਗੜ੍ਹ ਤੋਂ ਤੇ ਮੈਨੂੰ ਹੁਣੇ ਹੀ ਥੋੜ੍ਹੀ ਦੇਰ ਹੋਈ ਪਤਾ ਲੱਗਿਆ ਵੀ ਆਪਣੇ ਨਗਰ ਵਿੱਚ ਮਤਲਬ ਪੰਚਾਇਤ ਇਕੱਠੀ ਹੋ ਰਹੀ ਹੈ। ਮੈਂ ਸਾਰੀਆਂ ਜਥੇਬੰਦੀਆਂ ਜਥੇਬੰਦੀਆਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ, ਸਾਰੇ ਨਗਰ ਦਾ ਵੀ। ਸਾਰਾ ਨਗਰ ਇੱਕ ਪਾਸੇ ਹੈ ਬਿਲਕੁਲ। ਜਿਹੜਾ ਦੋਸ਼ੀ ਹੈ, ਮਾਨਯੋਗ ਐਸਐਸਪੀ ਸਾਹਿਬ ਨੂੰ ਵੀ ਬੇਨਤੀ ਹੈ ਵੀ ਉਹਨੂੰ ਜਿਹੜੀ ਹੈ ਵੀ ਉਹਨੂੰ ਸਜ਼ਾ ਮਿਲਣੀ ਚਾਹੀਦੀ।
ਅਸੀਂ ਅਲੱਗ-ਅਲੱਗ ਟੀਮਾਂ ਬਣਾ ਕੇ ਰੇਡਾਂ ਕਰ ਰਹੇ ਹਾਂ ਲਗਾਤਾਰ ਫਿਰੋਜ਼ਪੁਰ ਸਾਈਡ ਤੇ। ਅਸੀਂ ਜਿੱਥੇ ਵੀ ਸਾਨੂੰ ਪਤਾ ਲੱਗਦਾ, ਉੱਥੇ ਅਸੀਂ ਆਪਣੀ ਟੀਮਾਂ ਬਣਾ ਕੇ ਭੇਜ ਰਹੇ ਹਾਂ, ਲਗਾਤਾਰ ਭੇਜ ਰਹੇ ਹਾਂ। ਜਦੋਂ ਵੀ ਸਾਨੂੰ ਕਿਤੇ ਕੋਈ ਪੱਕੀ ਸੂਚਨਾ ਮਿਲੀ, ਅਸੀਂ ਉਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਾਂਗੇ।
ਕਿਉਂਕਿ ਪਿੰਡ ਵਾਲੇ ਅੱਜ ਸਾਰੇ ਗੁਰਦੁਆਰੇ ਦੇ ਇਕੱਠੇ ਹੋਏ ਸੀ, ਉਹਨਾਂ ਨੇ ਇਹ ਸਾਰਾ ਨਿਰਣੈ ਕੀਤਾ ਵੀ ਜੇ ਕੱਲ੍ਹ ਇਤਵਾਰ ਤੱਕ ਉਹ ਗ੍ਰੰਥੀ ਨਹੀਂ ਫੜਿਆ ਗਿਆ ਤਾਂ ਸੋਮਵਾਰ ਤੋਂ ਚੱਕਾ ਜਾਮ ਕਰਨਗੇ।
ਨਹੀਂ, ਅਸੀਂ ਆਪਾਂ ਉਦੋਂ ਪਹਿਲਾਂ ਹੀ, ਸਾਡੀ ਕੋਸ਼ਿਸ਼ ਹੈ, ਉਦੋਂ ਪਹਿਲਾਂ ਹੀ ਅਸੀਂ ਉਹਨੂੰ ਗ੍ਰਿਫਤਾਰ ਕਰ ਲੈਣਾ।
ਉਧਰ ਜਦੋਂ ਪੁਲਿਸ ਅਧਿਕਾਰੀਆਂ ਦੇ ਨਾਲ ਸੰਪਰਕ ਕੀਤਾ ਗਿਆ ਤਾਂ ਇਸ ਮਾਮਲੇ ਬਾਰੇ ਬੋਲਦਿਆਂ ਹੋਇਆਂ ਡੀਐਸਪੀ ਏ ਆਰ ਸ਼ਰਮਾ ਨੇ ਦੱਸਿਆ ਕਿ ਉਹਨਾਂ ਵੱਲੋਂ ਗ੍ਰੰਥੀ ਸਿੰਘ ਦੀ ਭਾਲ ਦੇ ਵਿੱਚ ਟੀਮਾਂ ਤਾਇਨਾਤ ਕਰ ਦਿੱਤੀਆਂ ਗਈਆਂ ਨੇ ਤੇ ਛੇਤੀ ਹੀ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ। jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।